ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਨਾ ਆਲੂਆਂ ਦੀ ਸਬਜ਼ੀ ਤਾਂ ਬਹੁਤ ਵਾਰ ਬਣਾਈ ਹੋਊਗੀ, ਪਰ ਮੇਰੇ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖਿਓ ਕਿੰਨੀ ਸਵਾਦ ਬਣਦੀ ਆ। ਮੈਂ ਇਹਦੇ ਲਈ ਆ ਦੇਖੋ ਪਿਆਜ਼ ਤੇ ਲਸਣ ਜਿਹੜਾ ਆ ਸਾਰਾ ਕੁਝ ਕਰਕੇ ਮੈਂ ਰੱਖ ਲਿਆ ਆ। ਤੇ ਆ ਬਸ ਕਮਾਲ ਸਾਰਾ ਆਲੂਆਂ ਦਾ ਹੀ ਆ ਵੀ ਆਪਾਂ ਆਲੂਆਂ ਨੂੰ ਕਿਹੜੇ ਤਰੀਕੇ ਦੇ ਨਾਲ ਪਾਉਣਾ ਹੈਗਾ ਆ, ਇਹਨੂੰ ਉਹਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ ਆ, ਹਨਾ। ਬਸ ਇਹੀ ਆ ਇਹਦਾ ਤਰੀਕਾ। ਤੇ ਮੈਂ ਹੁਣ ਜੀ ਪਿਆਜ਼ ਸਾਰਾ ਜਿਹੜਾ ਹੈ ਗ੍ਰਾਈਂਡ ਕਰਕੇ ਰੱਖ ਲੈਂਦੀ, ਵਿੱਚ ਥੋੜ੍ਹਾ ਜਿਹਾ ਪਿਆਜ਼, ਥੋੜ੍ਹਾ ਜਿਹਾ ਲਸਣ ਪਾ ਕੇ ਨਾ ਇਸ ਤਰ੍ਹਾਂ, ਤੇ ਮੈਂ ਇਹਨੂੰ ਗ੍ਰਾਈਂਡ ਕਰ ਲੈਣਾ ਆ। ਥੋੜ੍ਹਾ ਪਿਆਜ਼ ਮੈਂ ਜ਼ਿਆਦਾ ਪਾ ਲਿਆ ਆ ਅੱਜ, ਤੇ ਮੈਂ ਇਹਨੂੰ ਦੋ ਵਾਰੀ ਪਾ ਕੇ ਗ੍ਰਾਈਂਡ ਕਰ ਲੈਂਦੀ ਹੈਗੀ ਆ। ਤੇ ਆਹ ਦੇਖ ਲਓ, ਮੈਨੂੰ ਹਨਾ ਆਹ ਜਿਹੜੀ ਗ੍ਰਾਈਂਡਰ ਆ ਇਹ ਨਹੀਂ ਸੀ ਚਲਾਉਣੀ ਹੁੰਦੀ, ਇਹ ਵੀ ਮੇਰੀ ਭਤੀਜੀ ਨੇ ਮੈਨੂੰ ਦੱਸਿਆ। ਕਦੇ ਮੈਂ ਇਹਦਾ ਢੱਕਣ ਪੁੱਠਾ ਲਾ ਦੇਵਾਂ, ਕਦੇ ਸਿੱਧਾ ਲਾ ਦੇਵਾਂ, ਮੈਨੂੰ ਇਹ ਨਹੀਂ ਸੀ ਚਲਾਉਣੀ ਆਉਂਦੀ। ਤੇ ਤੁਸੀਂ ਨਾ ਮੇਰੀ ਚਲਦੀ ਚਲਦੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਮੈਨੂੰ ਜਿਹੜਾ ਹੈ ਨਾ ਹੌਸਲਾ ਜਿਹਾ ਬਣਿਆ ਰਹਿੰਦਾ ਹੈ video ਪਾਉਣ ਦਾ। ਜਦੋਂ ਤੁਸੀਂ ਕੋਈ ਵੀ video ਨੂੰ ਸ਼ੇਅਰ ਨਹੀਂ ਕਰਦੇ ਹੈਗੇ, ਕੋਈ ਕਮੈਂਟ ਨਹੀਂ ਕਰਦੇ ਹੈਗੇ, ਇੱਦਾਂ ਲੱਗਦਾ ਰਹਿੰਦਾ ਤੁਸੀਂ ਸਾਰੇ ਮੇਰੇ ਨਾਲ ਹਨਾ ਗੁੱਸੇ ਹੋਏ ਆ। ਤੇ ਆਪਾਂ ਨਾ ਫਿਰ ਅੱਗੇ ਗੱਲ ਕਰਦੇ ਆਂ ਵੀ ਆਪਾਂ ਇਹ ਜਿਹੜਾ ਸਾਰਾ ਤੜਕਾ ਹੈ ਨਾ ਮੈਂ ਦੋ ਵਾਰੀ ਕਰਕੇ ਗ੍ਰਾਈਂਡ ਕਰ ਲਿਆ ਸੀ, ਤੇ ਫਿਰ ਮੈਂ ਇਹਨਾਂ ਇਹਨੂੰ ਪਲੇਟ ਦੇ ਵਿੱਚ ਹੈ ਨਾ ਪਾ ਲਿਆ ਗ੍ਰਾਈਂਡ ਕਰਕੇ ਸਾਰਾ ਜਿੰਨਾ ਵੀ ਸੀਗਾ। ਤੇ ਫਿਰ ਇਸ ਤੋਂ ਬਾਅਦ ਆਪਾਂ ਕੀ ਕਰਨਾ ਆ, ਮੈਂ ਕਿਹਾ ਖਰੇ ਕੋਈ ਬਾਹਰ ਹੀ ਆ ਗਿਆ, ਪਰ ਕੋਈ ਗੱਲ ਨਹੀਂ, ਜੇ ਕੋਈ ਆ ਵੀ ਗਿਆ ਮੈਂ ਪੂਰੀ video ਕਰਕੇ ਬੋਲ ਕੇ ਫੇਰ ਹੀ ਮੈਂ ਜਿਹੜਾ ਗੇਟ ਆ ਖੋਲ੍ਹਣਾ ਹੈਗਾ ਆ। ਤੇ ਇਹ ਦੇਖ ਲਓ, ਮੈਂ ਨਾ ਦੋ ਵਾਰੀ ਗ੍ਰਾਈਂਡ ਕਰ ਲਿਆ ਸੀਗਾ ਪਿਆਜ਼, ਕਿਉਂਕਿ ਜ਼ਿਆਦਾ ਸੀ ਨਾ ਤਾਂ ਕਰਕੇ ਫਿਰ ਮੈਨੂੰ ਦੋ ਵਾਰੀ ਗ੍ਰਾਈਂਡ ਕਰਨਾ ਪਿਆ ਇਹ। ਤੇ ਤੁਹਾਡੇ ਕੋਲ ਜੇ ਵੱਡੀ ਮਿਕਸੀ ਆ ਤੁਸੀਂ ਇੱਕ ਵਾਰੀ ਵੀ ਕਰ ਸਕਦੇ ਹੈਗੇ ਆ। ਇਹਦੇ 'ਚ ਜੇ ਜੱਗ ਹੁੰਦਾ ਨਾ ਉਹ 'ਚ ਤਾਂ ਇੱਕੋ ਵਾਰੀ ਹੋ ਜਾਣਾ ਸੀਗਾ, ਤੇ ਜੇ ਹੈਂਡ ਬਲੈਂਡਰ ਹੋਵੇ ਤਾਂ ਚਲੋ ਉਹਦੇ 'ਚ ਤਾਂ ਫਿਰ ਥੋੜ੍ਹਾ ਥੋੜ੍ਹਾ ਪਾ ਕੇ ਗ੍ਰਾਈਂਡ ਕਰਨਾ ਪੈਂਦਾ ਆ। ਪਹਿਲਾਂ ਮੈਂ ਵੀ ਉਹਦੇ ਨਾਲ ਹੀ ਕਰਦੀ ਹੁੰਦੀ ਸੀਗੀ। ਤੇ ਇੱਧਰ ਮੈਂ ਕੁੱਕਰ ਜਿਹੜਾ ਆ ਰੱਖ ਦਿੱਤਾ ਆ ਤੇ ਸਰ੍ਹੋਂ ਦਾ ਤੇਲ ਪਾ ਦੇਣਾ ਆ। ਅਸੀਂ ਸਰ੍ਹੋਂ ਦੇ ਤੇਲ ਦਾ ਹੀ ਤੜਕਾ ਲਾਉਂਦੇ ਹੁੰਦੇ ਆ। ਤੇ ਕੁੱਕਰ ਦੇਖ ਲਓ ਕਿੰਨਾ ਕਾਲਾ ਹੋ ਗਿਆ ਆ। ਇਹ ਕਿਸ ਕਾਰਨ ਕਾਲਾ ਹੋਇਆ ਮੈਂ ਤੁਹਾਨੂੰ ਉਹ ਵੀ ਦੱਸ ਦਿੰਦੀ ਆ। ਤੇ ਇਹਨੂੰ ਵੀ ਹੁਣ ਸਾਫ਼ ਕਰਾਂਗੇ ਚੰਗੀ ਤਰ੍ਹਾਂ, ਰਗੜਾ ਇਹਦਾ ਚਾੜਾਂਗੇ ਆਪਾਂ। ਤੇ ਇਹ ਥੋੜ੍ਹੀ ਜਿਹੀ ਮੇਥੀ ਆਪਾਂ ਜ਼ਰੂਰ ਤੜਕੇ ਦੇ ਵਿੱਚ ਪਾਉਣੀ ਆ, ਇਹਦਾ ਜਿਹੜਾ ਸਵਾਦ ਆ ਨਾ ਇੱਕ ਅਲੱਗ ਹੀ ਸਵਾਦ ਆਉਂਦਾ ਆ ਇਸ ਮੇਥੀ ਦਾ। ਇਹ ਸੁੱਕੀ ਹੋਈ ਮੇਥੀ ਆ ਜਿਹਨੂੰ ਕਸੂਰੀ ਮੇਥੀ ਵੀ ਕਹਿੰਦੇ ਆ। ਤੇ ਮੈਂ ਪੈਕਟ ਇੱਕ ਜਿਹੜਾ ਲਿਆ ਕੇ ਰੱਖ ਲੈਂਦੀ ਆ ਸੌਦੇ ਦੇ ਨਾਲ ਹੀ, ਜਦੋਂ ਸਮਾਨ ਲਿਆਉਣਾ ਹੁੰਦਾ ਘਰ ਦਾ, ਤੇ ਫਿਰ ਆਪਾਂ ਕੋਈ ਜੇ ਸਬਜ਼ੀ 'ਚ ਪਾਉਣੀ ਹੋਵੇ ਮੇਥੀ ਆਪਾਂ ਜਿਹੜੀ ਆ ਪਾ ਲੈਂਦੇ ਆ। ਤੇ ਇਹ ਆਪਾਂ ਹੁਣ ਤੜਕੇ ਦੇ ਨਾਲ ਹੀ ਜਿਹੜੀ ਆ ਮੇਥੀ ਇਹ ਆਪਾਂ ਪਾ ਲੈਣੀ ਹੈਗੀ। ਤੇਲ ਗਰਮ ਹੋ ਗਿਆ ਆ। ਬਸ ਸੇਮ ਹੀ, ਕੁਛ ਜ਼ਿਆਦਾ ਅਲੱਗ ਨਹੀਂ ਹੈਗਾ। ਬਸ ਮੈਂ ਤੁਹਾਨੂੰ ਆਲੂਆਂ ਦਾ ਹੀ ਤਰੀਕਾ ਦੱਸਣਾ ਆ ਵੀ ਆਲੂ ਜਿਹੜੇ ਉਹ ਆਪਾਂ ਕਿੱਦਾਂ ਪਾਉਣੇ ਆ, ਤੇ ਇਹਨਾਂ ਨੂੰ ਮੈਂ ਆਲੂਆਂ ਨੂੰ ਕੀ ਲਾਇਆ ਹੈਗਾ ਆ, ਕੀ ਕੀਤਾ ਹੈ, ਬਸ ਉਹੀ ਆ ਸਾਰੀ ਇਹਦੀ ਗੱਲ।
ਬਾਕੀ ਤਾਂ ਕੁਝ ਐਡੀ ਕੋਈ ਖਾਸ ਗੱਲ ਹੈ ਨਹੀਂ ਗੀ, ਪਰ ਤੁਸੀਂ ਮੇਰੇ ਤਰੀਕੇ ਨਾਲ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਤੇ ਫਿਰ ਮੈਨੂੰ ਟਮਾਟਰ ਗ੍ਰਾਈਂਡ ਕਰਨ ਦਾ ਚੇਤਾ ਭੁੱਲ ਗਿਆ, ਬਾਅਦ 'ਚ ਫਿਰ ਮਿਕਸੀ ਲਾਈ, ਫਿਰ ਗ੍ਰਾਈਂਡ ਕੀਤਾ ਇਹਨੂੰ। ਤੇ ਚਲੋ ਹੁਣ ਆਪਾਂ ਇਹ ਵੀ ਗ੍ਰਾਈਂਡ ਕਰ ਲਿਆ। ਇੱਧਰ ਆਪਾਂ ਲੂਣ, ਮਿਰਚਾਂ ਤੇ ਹਲਦੀ ਪਾ ਕੇ ਰੱਖ ਲਈ ਆ, ਕਿਉਂਕਿ ਆਪਾਂ ਬਾਰ-ਬਾਰ ਨਹੀਂ ਕਹਿਣਾ ਹੁੰਦਾ, ਹਰ ਇੱਕ ਬੀਬੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਕਿ ਕਿੰਨਾ ਕੁ ਪਾਉਣਾ, ਕਿੰਨਾ ਨਹੀਂ। ਬਾਕੀ ਤਾਂ ਜੀ ਸਵਾਦ ਅਨੁਸਾਰ ਹੀ ਆਪਣੇ ਤੁਸੀਂ ਚੀਜ਼ਾਂ ਪਾਉਣੀਆਂ ਹੈਗੀਆਂ ਆ। ਤੇ ਇਹਨੂੰ ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਇੱਕ ਜ਼ਰੂਰੀ ਗੱਲ ਇਹ ਆ ਵੀ ਜਦੋਂ ਵੀ ਆਪਾਂ ਇੱਦਾਂ ਕੋਈ ਸਬਜ਼ੀ ਬਣਾਉਣੀ ਆ ਨਾ, ਪਾਣੀ ਤੁਸੀਂ ਇੱਕ ਪਾਸੇ ਰਿੱਝਣਾ ਰੱਖ ਦਿਆ ਕਰੋ ਤੇ ਰਿੱਝਦਾ ਪਾਣੀ ਜਿਹੜਾ ਹੈ ਨਾ ਸਬਜ਼ੀ ਦੇ ਵਿੱਚ ਪਾਇਆ ਕਰੋ। ਤਰੀ ਹੋਈ ਜਾਂ ਛੋਲਿਆਂ ਦੀ ਸਬਜ਼ੀ ਹੋਈ ਜਾਂ ਕੋਈ ਵੀ ਮਟਰ ਪਨੀਰ, ਕੋਈ ਵੀ ਤਰੀ ਵਾਲੀ ਸਬਜ਼ੀ ਆ, ਤੁਸੀਂ ਇੱਕ ਪਾਸੇ ਨਾ ਇਹ ਪਾਣੀ ਰਿੱਝਣਾ ਰੱਖ ਦਿਆ ਕਰੋ। ਜਿੰਨਾ ਚਿਰ ਨੂੰ ਆਪਾਂ ਤੜਕਾ ਲਾਉਣਾ ਹੁੰਦਾ ਆ, ਪਾਣੀ ਰਿੱਝ ਜਾਂਦਾ ਆ, ਉਹ ਰਿੱਝਦਾ ਪਾਣੀ ਜਿਹੜਾ ਉਹ ਪਾਇਆ ਕਰੋ ਤੇ ਉਹਦੇ ਨਾਲ ਦੇਖਿਓ ਤੁਸੀਂ ਸਬਜ਼ੀ ਬਣਾਉਣ ਦਾ ਜਿਹੜਾ ਟੇਸਟ ਆ ਉਹ ਵਧੀਆ ਹੀ ਬਹੁਤ ਹੋਰ ਲੱਗੂਗਾ, ਵੀ ਜਾਣੀ ਕਿ ਕੱਚੇ ਪਾਣੀ ਦਾ ਤੇ ਪੱਕੇ ਪਾਣੀ ਦਾ ਫਰਕ ਪੈ ਜਾਂਦਾ ਆ। ਹੁਣ ਆਪਾਂ ਆਲੂਆਂ ਨੂੰ ਕਿੱਦਾਂ ਪਾਉਣਾ, ਮੈਂ ਇਹ ਕਰਦ ਨਾਲ ਬਿਲਕੁਲ ਨਹੀਂ ਕੱਟਣੇ ਹੈਗੇ। ਆਲੂ ਮੈਂ ਉਬਾਲ ਕੇ ਉਬਾਲੇ ਹੋਏ ਆ, ਬਸ ਇਹਨਾਂ ਨੂੰ ਮੈਂ ਇਸੇ ਤਰ੍ਹਾਂ ਫੇਹ ਫੇਹ ਕੇ ਆਲੂ ਪਾ ਦੇਣਾ। ਬਸ ਇਹੀ ਮੇਰੀ ਸਬਜ਼ੀ ਦਾ ਜਿਹੜਾ ਸੀਕਰੇਟ ਆ, ਜਿਹੜਾ ਮੈਂ ਤੁਹਾਨੂੰ ਪਹਿਲਾਂ ਤੋਂ ਤੁਹਾਡੇ ਨਾਲ ਦੱਸਿਆ ਨਹੀਂ ਹੈਗਾ। ਹੁਣ ਬਸ ਆਹੀ ਤਰੀਕਾ ਆ ਵੀ ਆਲੂ ਮੈਂ ਉਬਾਲ ਕੇ ਛਿੱਲ ਲਏ ਸੀ ਤੇ ਇਹਨਾਂ ਨੂੰ ਆਪਾਂ ਕੱਟਣਾ ਨਹੀਂ ਹੈਗਾ, ਇਸ ਤਰੀਕੇ ਦੇ ਨਾਲ ਪਾਉਣਾ ਆ। ਮੈਂ ਕਹਿੰਦੀ ਸਬਜ਼ੀ ਇੱਦਾਂ ਦੀ ਕਿਤੇ ਲੰਗਰ ਵਾਂਗੂ ਸਬਜ਼ੀ ਬਣਦੀ, ਬੜੀ ਟੇਸਟੀ। ਤੁਸੀਂ ਤੇ ਕਹਿ ਬੱਚੇ ਤਾਂ ਤੁਹਾਡੇ ਇਹੀ ਕਹਿਣਗੇ ਹਰ ਵਾਰੀ ਕਿ ਤੁਸੀਂ ਮੰਮਾ ਆਲੂਆਂ ਦੀ ਸਬਜ਼ੀ ਬਣਾ ਲਓ। ਤੁਹਾਨੂੰ ਮੇਰੀ ਇਹ ਸਬਜ਼ੀ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ? ਜੇ ਵਧੀਆ ਲੱਗਾ ਆ ਤੇ ਤਾਂ ਵੀ ਲਾਈਕ ਕਰ ਦਿਓ, ਜੇ ਨਹੀਂ ਚੰਗਾ ਲੱਗਾ ਤਾਂ ਕਮੈਂਟ ਕਰਕੇ ਤੁਸੀਂ ਮੈਨੂੰ ਨਹੀਂ ਵੀ ਕਹਿ ਸਕਦੇ ਆ, ਕੋਈ ਗੱਲ ਨਹੀਂ, ਮੈਨੂੰ ਕਿਸੇ ਗੱਲ ਦਾ ਕੋਈ ਗੁੱਸਾ ਨਹੀਂ ਹੈਗਾ। ਤੇ ਇਸ ਤਰ੍ਹਾਂ ਤੁਸੀਂ ਸਬਜ਼ੀ ਜ਼ਰੂਰ ਬਣਾਇਆ ਕਰੋ ਤੇ ਦੇਖਿਓ ਫਿਰ ਕਿੰਨੀ ਵਧੀਆ ਬਣਦੀ ਆ। ਤੇ ਆਪਾਂ ਮਿਲਾਂਗੇ ਫਿਰ ਕਿਸੇ ਹੋਰ video ਨਾਲ। ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਇਸ ਤਰ੍ਹਾਂ ਸਬਜ਼ੀ ਤੁਸੀਂ ਜ਼ਰੂਰ ਬਣਾ ਕੇ ਦੇਖਣਾ ਜੀ।